ਨਹੀਂਓ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ। Jaswinder Bhalla, ਹਰ ਇੱਕ ਚਿਹਰੇ ਤੇ ਖੁਸ਼ੀ, ਹਰ ਇੱਕ ਚਿਹਰੇ ਤੇ ਹਾਸਾ ਦੇਣ ਵਾਲਾ ਉਹ ਸ਼ਖਸ ਜਿਸ ਨੇ ਹਮੇਸ਼ਾ ਹੀ ਲੋਕਾਂ ਦੀ ਉਦਾਸ ਜ਼ਿੰਦਗੀ ਦੇ ਵਿੱਚ ਹਾਸਿਆਂ ਦੇ ਰੰਗ ਘੋਲੇ, ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਪਰ ਹੁਣ ਜੋ ਉਹਨਾਂ ਦੀ ਆਖਰੀ ਸਮੇਂ ਦੀ ਵੀਡੀਓ ਸਾਹਮਣੇ ਆਈ ਹੈ ਹਸਪੀਟਲ ਦੇ ਵਿੱਚੋਂ, ਉਹ ਵੀਡੀਓ ਨੇ ਤਾਂ ਹਰ ਇੱਕ ਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਦੇ ਰੰਗ ਭਰਨ ਵਾਲਾ Jaswinder Bhalla ਆਪਣੇ ਆਖਰੀ ਸਮੇਂ, ਜਦੋਂ ਉਹ ਜ਼ਿੰਦਗੀ ਦੇ ਆਖਰੀ ਪਲ ਗਿਣ ਰਹੇ ਸਨ, ਤਾਂ ਕਿਸ ਤਰ੍ਹਾਂ ਜ਼ਿਆਦਾ ਤਕਲੀਫ ਦੇ ਵਿੱਚ, ਕਿੰਨੇ ਜ਼ਿਆਦਾ ਦਰਦ ਦੇ ਵਿੱਚ ਸਨ, ਇਸ ਚੀਜ਼ ਬਾਰੇ ਸੋਚ ਕੇ ਤੇ ਉਹ ਪਲਾਂ ਨੂੰ ਦੇਖ ਕੇ ਵੀ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ। Jaswinder Bhalla ਦੀ ਹਸਪੀਟਲ ਦੇ ਵਿੱਚੋਂ ਸਾਹਮਣੇ ਆਈ ਇਸ ਵੀਡੀਓ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਤੇ ਦੱਸਿਆ ਕਿ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਜ਼ਿਆਦਾ ਦੁੱਖ ਤਕਲੀਫਾਂ ਹੋਣ ਦੇ ਬਾਵਜੂਦ ਵੀ ਉਹ ਦੂਜੇ ਨੂੰ ਹੱਸ ਕੇ ਮਿਲਦੇ ਸੀ, ਦੂਜੇ ਨੂੰ ਖੁਸ਼ੀਆਂ ਦਿੰਦੇ ਸੀ। ਕਿਉਂਕਿ ਜਿੱਥੇ ਗਿੱਪੀ ਗਰੇਵਾਲ ਨੇ ਵੀ ਕੱਲ੍ਹ ਦੱਸਿਆ ਸੀ ਕਿ ਉਹਨਾਂ ਦੀ ਕੁਝ ਦਿਨ ਪਹਿਲਾਂ ਹੀ ਭੱਲਾ ਜੀ ਦੇ ਨਾਲ ਗੱਲਬਾਤ ਹੋਈ ਜਦੋਂ ਹਸਪੀਟਲ ਸਨ, ਤਾਂ ਕੈਰੀ ਔਨ ਜੱਟਾ 4 ਬਾਰੇ ਗੱਲਬਾਤ ਹੋਈ ਕਿ ਉਸਦੀ ਸ਼ੂਟਿੰਗ ਸ਼ੁਰੂ ਕਰਨੀ ਹੈ ਦਸੰਬਰ ਦੇ ਵਿੱਚ, ਤਾਂ Jaswinder Bhalla ਜੀ ਨੇ ਬਹੁਤ ਹੀ ਹੌਸਲੇ ਦੇ ਨਾਲ ਗਿੱਪੀ ਗਰੇਵਾਲ ਨੂੰ ਮੋਟੀਵੇਟ ਕਰਦੇ ਹੋਏ ਕਿਹਾ ਕਿ ਦਸੰਬਰ ਤੱਕ ਤਾਂ ਮੈਂ ਪੂਰੀ ਤਰ੍ਹਾਂ ਠੀਕ ਹੋ ਜਾਊਂਗਾ, ਆਪਾਂ ਸ਼ੂਟਿੰਗ ਸ਼ੁਰੂ ਕਰਾਂਗੇ। ਤਾਂ ਇਹ ਬੋਲ ਜਿੱਥੇ ਗਿੱਪੀ ਗਰੇਵਾਲ ਹੌਸਲਾ ਦੇਣ ਦੇ ਲਈ ਫੋਨ ਕਰ ਰਿਹਾ ਸੀ Jaswinder Bhalla ਜੀ ਨੂੰ, ਪਰ ਉਲਟਾ Jaswinder Bhalla ਜੀ ਨੇ ਹੀ ਆਪਣੇ ਬੋਲਾਂ ਦੇ ਨਾਲ ਗਿੱਪੀ ਗਰੇਵਾਲ ਦੇ ਬੋਲਾਂ ਦੇ ਵਿੱਚ ਉਹਨਾਂ ਜ਼ਿੰਦਗੀ ਦੇ ਵਿੱਚ ਇੱਕ ਮੋਟੀਵੇਸ਼ਨ ਭਰ ਦਿੱਤੀ। ਅਜਿਹਾ ਸੁਭਾਅ ਸੀ Jaswinder Bhalla ਦਾ। ਸੋ ਉਹਨਾਂ ਦੀ ਇਹ ਆਖਰੀ ਵੀਡੀਓ ਹੈ, ਆਖਰੀ ਉਹਨਾਂ ਦੇ ਅੱਜ ਲਾਸਟ ਰਾਈਡ ਵੀ ਹੋਣੀ ਹੈ, ਅੱਜ ਅੰਤਿਮ ਯਾਤਰਾ ਵੀ ਹੋਣੀ ਹੈ। Jaswinder Bhalla ਜੀ ਦਾ ਸੰਸਕਾਰ ਹੋਣਾ ਹੈ ਮੋਹਾਲੀ ਵਿਖੇ, ਬਲੌਂਗੀ ਵਿਖੇ। ਉਸ ਦੀ ਵੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਦੇ ਨਾਲ ਬਣੇ ਰਹਿਣਾ।
ਪਿਆਰੇ ਪੰਜਾਬ ਵਾਸੀਓ, ਅੱਜ ਪੰਜਾਬ ਬੜਾ ਦੁਖੀ ਹੈ, ਕਿਉਂਕਿ ਅੱਜ ਮਾਂ ਬੋਲੀ ਪੰਜਾਬੀ ਤੇ ਧਰਤੀ ਮਾਂ ਦੀ ਸਕਾਫਤ ਦੇ ਉੱਚ ਪੱਧਰ ਸੇਵਕ ਭਾਜੀ ਡਾਕਟਰ ਜਸਵਿੰਦਰ ਸਿੰਘ ਭੱਲਾ ਸਾਹਿਬ ਚਲਾਣਾ ਕਰ ਗਏ ਨੇ। ਆਪ ਜੀ ਨੇ ਸਾਰੀ ਹਯਾਤੀ ਪੰਜਾਬ ਦੀ ਸਕਾਫਤ ਨੂੰ ਸੈਰਾਬ ਕਰਨ ਲਈ ਆਪਣੀ ਅਣਥੱਕ ਮਿਹਨਤ ਤੇ ਮੁਹੱਬਤ ਦਾ ਖੂਹ ਗੇੜਿਆ ਏ। ਪੰਜਾਬ ਉਹਨਾਂ ਨੂੰ ਕਦੀ ਵੀ ਨਹੀਂ ਭੁਲਾ ਸਕਦਾ। ਬਾਬਾ ਏ ਪੰਜਾਬੀ ਡਾਕਟਰ ਫਕੀਰ ਮੁਹੰਮਦ ਫਕੀਰ ਨੇ ਐਸੇ ਲੋਕਾਂ ਵਾਸਤੇ ਹੀ ਆਖਿਆ ਸੀ, ਉਮਰਾਂ ਬੱਧੀ ਦੁਖੀ ਹਯਾਤੀ ਵੈਣ ਕਰੇਂਦੀ ਲੰਮੇ, ਤਦ ਕਿਧਰੇ ਕੋਈ ਮਰਦ ਸਿਆਣਾ ਧਰਤੀ ਕੁੱਖੋਂ ਜੰਮੇ। ਰੱਬ ਜੀ ਉਹਨਾਂ ਦੇ ਘਰ ਵਾਲਿਆਂ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਸਬਰ ਅਤਾ ਕਰਨ। ਅੱਛਾ ਜੀ ਭਾਜੀ ਭੱਲਾ ਸਾਹਿਬ, ਰੱਬ ਰਾਖਾ ਜੀ, ਰੱਬ ਰਾਖਾ।